ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਵੈਸੇ ਸਰਕਾਰੀ ਸਕੂਲਾਂ ਦਾ ਮਿਆਰ ਸਰਕਾਰ ਲਗਾਤਾਰ ਉੱਚਾ ਚੱਕ ਰਹੀ ਹੈ, ਪਰ ਬਹੁਤੇ ਸਕੂਲ ਬੱਚਿਆਂ ਤੋਂ ਸੱਖਣੇ ਆ। ਬਠਿੰਡਾ ਮਾਲਵਾ ਘੁੰਮਣ ਡਿਆ ਸੀਗਾ ਤੇ ਪਤਾ ਲੱਗਾ ਵੀ ਇੱਥੇ ਦਾ ਇੱਕ ਪਿੰਡ ਆ ਕੋਠੇ ਬੁੱਧ ਸਿੰਘ ਵਾਲਾ। ਪਿੰਡ ਦੀ ਆਬਾਦੀ ਚਾਰ ਸੌ ਤੇ ਸਕੂਲ ਦੇ ਵਿੱਚ ਬੱਚਾ ਸਿਰਫ ਇੱਕ ਆ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਸਕੂਲ ਦੇ ਵਿੱਚ ਬੱਚਾ ਇੱਕ, ਇੱਕ ਬੱਚੇ ਦੇ ਲਈ ਮੈਡਮ ਆਉਂਦੀ ਹੈ, ਇੱਕ ਬੱਚੇ ਦੇ ਲਈ ਮਿਡ ਡੇ ਮੀਲ ਬਣਦਾ ਹੈ, ਇੱਕ ਬੱਚੇ ਦੇ ਲਈ ਇਹ ਸਾਰਾ ਤਾਮਝਾਮ ਹੁੰਦਾ। ਸਮਾਰਟ ਸਕੂਲ ਆ, ਜਿਵੇਂ ਤੁਸੀਂ ਪਿੱਛੇ ਮੇਰੇ ਬੋਰਡ ਵੀ ਦੇਖਿਆ ਲੱਗਾ ਇਹਨਾਂ ਦਾ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕੋਠੇ ਬੁੱਧ ਸਿੰਘ ਵਾਲਾ ਬਠਿੰਡਾ। ਹੁਣ ਚੱਲਦੇ ਆ ਇਸ ਅ, ਸਕੂਲ ਦੇ ਅੰਦਰ ਤੇ ਮਿਲਾਉਂਦੇ ਆ ਤੁਹਾਨੂੰ ਉਸ ਮੁੰਡੇ ਦੇ ਨਾਲ ਤੇ ਗੱਲਬਾਤ ਵੀ ਕਰਾਂਗੇ ਮੈਡਮ ਦੇ ਨਾਲ ਤੇ ਦੇਖੋ ਵੀ ਕਿਵੇਂ ਮਤਲਬ ਇਹ ਪੂਰੇ ਸਕੂਲ ਦਾ ਜਿਹੜਾ ਆ ਕਾਰੋਬਾਰ ਚੱਲਦਾ। ਸਕੂਲ ਬਹੁਤ ਸੋਹਣਾ ਹੈ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ, ਪਰ ਸਕੂਲ ਨੂੰ ਕਹਿ ਲਓ ਕਿ ਅ, ਬੱਚਿਆਂ ਦੇ ਮੰਦਭਾਗੇ ਨੇ ਜਾਂ ਸਕੂਲ ਦੇ, ਪਤਾ ਨਹੀਂ ਕਿਉਂ ਇਸ ਸਕੂਲ ਦੇ ਵਿੱਚ ਆਬਾਦੀ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਸ ਸਕੂਲ ਦੇ ਵਿੱਚ ਬੱਚੇ ਨਹੀਂ ਹੈਗੇ। ਆਹ ਵੇਖ ਲਓ, ਮੈਨੂੰ ਲੱਗਦਾ ਇੰਨਾ ਸੋਹਣਾ ਸਕੂਲ ਆ, ਆਹ ਦੇਖ ਲਓ ਇੰਨਾ ਸੋਹਣਾ ਸਕੂਲ ਆ। ਪਹਿਲਾਂ ਤੇ ਅ, ਕਿਉਂਕਿ ਆਜ਼ਾਦੀ ਦਾ ਪਝੱਤਰਵਾਂ ਦਿਵਸ ਮਨਾਇਆ ਸੀ, ਪਝੱਤਰਵਾਂ ਅ, ਅੰਮ੍ਰਿਤ ਮਹਾਉਤਸਵ, ਉਹਦਾ ਵੀ ਦੇਖੋ ਕਿੰਨਾ ਸੋਹਣਾ ਬੋਰਡ ਲੱਗਾ। ਸਕੂਲ ਦੇ ਵਿੱਚ ਤੁਸੀਂ ਦੇਖੋ ਵੀ ਇੰਨਾ ਸੋਹਣਾ ਪੰਘੂੜੇ ਲੱਗੇ ਹੋਏ ਨੇ ਤੇ ਇੰਨਾ ਸੋਹਣਾ ਤਾਮਝਾਮ ਆ, ਇੰਨਾ ਤਾਂ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਨਹੀਂ ਹੁੰਦਾ। ਪਰ ਕਹਿ ਲਈਏ ਕਿ ਸ਼ਾਇਦ ਪ੍ਰਸ਼ਾਸਨ ਫੇਲ ਹੈ ਜਾਂ ਲੋਕ ਇੱਥੋਂ ਦੇ ਫੇਲ ਨੇ ਜਾਂ ਇੱਥੋਂ ਦਾ ਸਰਪੰਚ ਫੇਲ ਹੈ ਜਾਂ ਟੀਚਰ ਫੇਲ ਨੇ ਕਿ ਬੱਚੇ ਜਿਹੜੇ ਨਾ ਇਸ ਸਕੂਲ ਦੇ ਵਿੱਚ ਨਹੀਂ ਆਏ। ਹਾਲਾਂਕਿ ਕਿਹਾ ਜਾਂਦਾ ਕਿ ਡੇਰਿਆਂ ਦੇ ਉੱਤੇ ਨੇ, ਚਾਰ ਸੌ ਦੀ ਆਬਾਦੀ ਆ, ਪਰ ਦੂਰ ਦੂਰ ਆ, ਬੱਚਿਆਂ ਦਾ ਬੱਸ ਨਹੀਂ ਹੈਗਾ ਕਿਉਂਕਿ ਮਾਪੇ ਪ੍ਰਾਈਵੇਟ ਸਕੂਲ ਦੀ ਬੱਸ ਆਉਂਦੀ ਉਹ 'ਚ ਚੜ੍ਹਾ ਦਿੰਦੇ ਆ, ਬੱਚਿਆਂ ਦਾ ਫਿਕਰ ਨਹੀਂ ਰਹਿੰਦਾ। ਪੜ੍ਹਾਈ ਨੂੰ ਲੈ ਕੇ ਜਿੱਥੇ ਅਸੀਂ ਕਹਿੰਦੇ ਆ ਵੀ ਪ੍ਰਾਇਮਰੀ ਸਕੂਲ ਜਾਂ ਸਰਕਾਰੀ ਸਕੂਲ ਜਿਹੜੇ ਆ ਉੱਪਰ ਉੱਠਣੇ ਚਾਹੀਦੇ ਆ, ਉਹਨਾਂ ਸਭ ਦੇ ਵਿੱਚ ਆਹ ਸਕੂਲ ਜਿਹੜਾ ਆ, ਜਿਹੜਾ ਇੰਨਾ ਸੋਹਣਾ ਬਣਿਆ ਹੋਇਆ, ਇਹਦੀਆਂ ਤੁਸੀਂ ਦੀਵਾਰਾਂ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀਆਂ ਸੋਹਣੀਆਂ ਉੱਤੇ ਪੇਂਟਿੰਗਾਂ ਨੇ। ਮਤਲਬ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਨੀਆਂ ਪੇਂਟਿੰਗਾਂ ਸੋਹਣੀਆਂ ਨਹੀਂ ਹੁੰਦੀਆਂ, ਇੰਨਾ ਸੋਹਣਾ ਸਕੂਲ ਬਣਾਇਆ ਹੋਇਆ। ਪਰ ਜਦੋਂ ਬੱਚਿਆਂ ਦੇ ਨਾਂ 'ਤੇ, ਫਿਰ ਜੇ ਬੱਚੇ ਨਹੀਂ ਹੈਗੇ ਤਾਂ ਫਿਰ ਸਕੂਲ ਦਾ ਕੋਈ ਮਤਲਬ ਨਹੀਂ ਹੈਗਾ। ਹਾਲਾਂਕਿ ਇੱਕ ਗੱਲ ਬਹੁਤ ਸੋਹਣੀ ਆ, ਮੈਂ ਨਾ ਕਿਤੇ ਪੜ੍ਹਦਾ ਸੀਗਾ ਵੀ ਜਿਹੜੇ ਅਮਰੀਕਾ, ਕੈਨੇਡਾ ਜਾਂ ਸ- ਜਾਂ ਆਸਟ੍ਰੇਲੀਆ ਵਰਗੇ ਮੁਲਕ ਨੇ ਨਾ, ਉੱਥੇ ਸਕੂਲਾਂ ਦੇ ਵਿੱਚ ਚਾਹੇ ਚਾਰ ਬੱਚੇ ਹੋਣ, ਚਾਹੇ ਤਿੰਨ ਬੱਚੇ ਹੋਣ ਜਾਂ ਇੱਕ ਹੀ ਹੋਵੇ, ਉੱਥੇ ਪੂਰਾ ਸਿਸਟਮ ਉੱਦਾਂ ਹੀ ਕੰਮ ਕਰਦਾ ਜਿਵੇਂ ਉਹ ਸੌ ਬੱਚੇ ਲਈ ਕੰਮ ਕਰਦਾ। ਤੇ ਇੱਥੇ ਦੀ ਵੀ ਇੱਕ ਚੰਗੀ ਗੱਲ ਆ ਕਿ ਸਾਰਾ ਕੁਝ ਉੱਦਾਂ ਹੀ ਆ, ਮਿਡ ਡੇ ਮੀਲ ਵੀ ਬਣਦਾ ਆ, ਸਾਰਾ ਕੁਝ ਸਕੂਲ ਵੀ ਉਵੇਂ ਚੱਲਦਾ ਆ। ਆਹ ਸਕੂਲ ਦਾ ਪਹਿਲਾ ਦਰਵਾਜ਼ਾ ਆਉਂਦਾ ਜਿੱਥੇ ਦਫ਼ਤਰ ਆ, ਤੁਸੀਂ ਦੇਖੋ ਵੀ ਇੰਨਾ ਸੋਹਣਾ ਤਰੀਕੇ ਨਾਲ ਬਣਾਇਆ ਹੋਇਆ ਤੇ ਅ, ਔਰ ਇਹਦੇ 'ਚ ਤਾਂ ਕੋਈ ਅਤਕਥਨੀ ਨਹੀਂ ਨਹੀਂ ਜਾਂ ਇਹ 'ਚ ਕੋਈ ਦੋਰਾਏ ਨਹੀਂ ਹੈਗਾ ਵੀ ਪ੍ਰਾਇਮਰੀ ਜਾਂ ਸਰਕਾਰੀ ਸਕੂਲਾਂ ਦੇ ਟੀਚਰ ਸਭ ਤੋਂ ਵੈਲ ਕੁਆਲੀਫਾਈਡ ਟੀਚਰ ਹੁੰਦੇ ਨੇ, ਕਿਉਂਕਿ ਬੜੀਆਂ ਛਾਣਨੀਆਂ ਲੱਗ ਕੇ ਆਉਂਦੇ ਆ। ਚੱਲਦੇ ਹਾਂ ਤੇ ਫਿਰ ਤੁਹਾਨੂੰ ਟੀਚਰ ਨਾਲ ਵੀ ਮਿਲਾਵਾਂਗੇ, ਬੱਚੇ ਨਾਲ ਵੀ ਮਿਲਾਵਾਂਗੇ ਤੇ ਗੱਲਬਾਤ ਵੀ ਕਰਾਂਗੇ।
ਮੇਰੇ ਨਾਲ ਉਹ ਬੱਚਾ ਜਿਹੜਾ ਇਕੱਲਾ ਹੀ ਇਸ ਸਕੂਲ ਪੜ੍ਹਦਾ ਆ ਤੇ ਉਹਦੇ ਨਾਲ ਗੱਲਬਾਤ ਤੁਸੀਂ ਕਰਾਂਗੇ। ਇਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਆ?
ਭਿੰਦਰ ਸਿੰਘ।
ਭਿੰਦਰ ਸਿੰਘ। ਭਿੰਦਰ, ਇਕੱਲਾ ਹੀ ਹੋਣਾ ਆ, ਦਿਲ ਨਹੀਂ ਕਰਦਾ ਵੀ ਹੋਰ ਨਿਆਣੇ ਹੋਣ ਨਾਲ?
ਹਾਂਜੀ।
ਕਰਦਾ?
ਹਾਂਜੀ।
ਆਸੇ ਪਾਸੇ ਗੁਆਂਢ 'ਚ ਕਿੰਨੇ ਕੁ ਬੱਚੇ ਹੈਗੇ, ਉਹ ਕਿੱਥੇ ਜਾਂਦੇ?
ਉਹ ਸਾਰੇ ਪ੍ਰਾਈਵੇਟ 'ਤੇ ਜਾਂਦੇ।
ਪ੍ਰਾਈਵੇਟ ਜਾਂਦੇ ਆ।
ਹੂੰ।
ਤੇ ਤੂੰ ਉਹਨਾਂ ਨੂੰ ਕਹਿਣਾ ਨਹੀਂ ਹੁੰਦਾ ਵੀ ਮੇਰੇ ਸਕੂਲੇ ਚੱਲੋ? ਉਹ ਕੀ ਕਹਿੰਦੇ ਫਿਰ?
ਉਹ ਉਹ ਕਹਿੰਦੇ ਇੱਥੇ ਪੜ੍ਹਾਈ ਹੈ ਨਹੀਂ।
ਪੜ੍ਹਾਈ ਹੈ ਨਹੀਂ ਕਹਿੰਦੇ?
ਹੂੰ।
ਪਰ ਤੈਨੂੰ ਤਾਂ ਯਾਰ ਵਧੀਆ ਪੜ੍ਹਾਉਂਦੀ ਮੈਡਮ।
ਹੂੰ।
ਮੈਡਮ ਵਧੀਆ ਨਹੀਂ ਪੜ੍ਹਾਉਂਦੇ?
ਹੁਣ ਪੜ੍ਹਾਉਂਦੇ।
ਵਧੀਆ ਪੜ੍ਹਾਉਂਦੇ।
ਹੂੰ।
ਠੀਕ। ਕੀ ਕੀ ਬਣਨਾ ਵੱਡਾ ਹੋ ਕੇ?
ਫੌਜੀ।
ਫੌਜੀ।
ਹੂੰ।
ਅੱਛਾ ਅੱਛਾ, ਤੇ ਅੱਜ ਕੀ ਕਰਨ ਰਹੇ ਸੀ, ਕੰਮ ਕੀ ਕਰਨ ਰਹੇ?
ਟੈਸਟ ਆਈ।
ਟੈਸਟ?
ਹੂੰ।
ਕਿਹੜਾ?
ਹਿੰਦੀ ਦੇ।
ਟੈਸਟ।
ਹੂੰ।
ਠੀਕ ਹੈ। ਤੇ ਇਹ ਸਕੂਲ 'ਚ ਦਿਲ ਲੱਗ ਜਾਂਦਾ ਇਕੱਲੇ ਦਾ?
ਹੂੰ।
ਲੱਗ ਜਾਂਦਾ।
ਹੂੰ ਹੂੰ।
ਤੇ ਇੱਦਾਂ ਨਹੀਂ ਹੁੰਦਾ ਵੀ ਨਾਲ ਹੋਰ ਵੀ ਆਉਣ, ਛੁੱਟੀ ਛੁੱਟੀ ਕਰਨ ਨੂੰ ਦਿਲ ਕਰਦਾ ਫਿਰ ਕਦੇ?
ਹਾਂ।
ਹੈਂ?
ਛੁੱਟੀ ਕਦੇ ਮੈਂ ਕੀਤੀ ਨਹੀਂ ਪਰ।
ਕੀਤੀ ਨਹੀਂ ਕਦੇ ਛੁੱਟੀ? ਹੈਂ।
ਹੂੰ।
ਤੇ ਘਰੋਂ ਛੱਡਣ ਕੌਣ ਆਉਂਦਾ ਸਕੂਲੇ ਇੱਥੇ?
ਇਕੱਲਾ ਨਹੀਂ।
ਇੱਥੇ ਲਾਗੇ ਹੀ ਆ ਘਰ?
ਹਾਂ।
ਠੀਕ ਆ। ਤੇ ਬਾਕੀ ਬੱਚਿਆਂ ਦਾ ਵੀ ਲਾਗੇ ਹੋਣਾ ਘਰ?
ਹੂੰ।
ਤੇਰੇ ਤੇਰੇ ਦੋਸਤ ਹੈਗੇ ਪਿੰਡ 'ਚ? ਉਹ ਕਿੰਨੇ ਕਿਹੜੇ ਬੜੇ ਆ?
ਉਹ ਪ੍ਰਾਈਵੇਟ 'ਚ ਹੀ।
ਸਾਰੇ ਪ੍ਰਾਈਵੇਟ ਜਾਂਦੇ ਆ।
ਹੂੰ।
ਠੀਕ ਆ। ਤੇ ਇਹ ਤੋਂ ਬਾਅਦ ਹੁਣ ਫਿਰ ਅੱਜ ਤੂੰ ਪੰਜਵੀਂ ਚ ਆਏ, ਸਕੂਲ ਤਾਂ ਪੰਜਵੀਂ ਤੱਕ ਆ, ਇੱਥੋਂ ਬਾਅਦ ਕਿੱਥੇ ਜਾਣਾ?
ਪੈਂਟ।
ਪਿੰਡ?
ਹੂੰ।
ਕਿਹੜਾ ਕੋਠੇ ਦਾਨ ਸਿੰਘ ਵਾਲਾ ਕਿੱਥੇ?
ਦਸ ਨਹੀਂ।
ਦਾਨ ਸਿੰਘ ਜਾਣਾ?
ਹੂੰ।
ਠੀਕ ਆ। ਉੱਥੇ ਤਾਂ ਬੜੇ ਨਿਆਣੇ ਹੋਣਗੇ।
ਹੂੰ।
ਠੀਕ ਆ। ਉੱਥੇ ਮੌਜਾਂ ਲੱਗਣਗੀਆਂ।
ਹੂੰ।
ਇੱਥੇ ਇੱਥੇ ਮਿਡ ਡੇ ਮੀਲ ਵੀ ਇਕੱਲਾ ਹੀ ਖਾਣਾ ਬਹਿ ਕੇ?
ਹਾਂ।
ਇਕੱਲੇ ਬਹਿ ਕੇ ਖਾਣਾ?
ਹੂੰ।
ਸਹੀ ਆ। ਤੇ ਹੋਰ ਫਿਰ ਇੱਥੇ ਖੇਡਦਾ ਕਿੱਦਾਂ ਆ?
ਖੇਡਦਾ ਇਕੱਲਾ ਹੀ ਹੈ।
ਇਕੱਲਾ ਹੀ ਖੇਡਦਾ?
ਹੂੰ।
ਕੀ ਖੇਡਦਾ ਹੁੰਦਾ?
Football, hockey.
ਇਕੱਲਾ ਹੀ ਖੇਡੀ ਜਾਂਦਾ?
ਹੂੰ।
ਸਹੀ ਆ। ਅਹ ਤੁਸੀਂ ਦੇਖਿਆ ਵੀ ਮੈਂ ਇਹਨਾਂ ਨੂੰ ਕਹਿ ਰਹੀ, ਮੈਂ ਸੋਚਦਾ ਸੀ ਮੈਂ ਕੀ ਪੁੱਛਾਂ, ਕਿਉਂਕਿ ਇਕੱਲਾ ਹੀ ਖੇਡਦਾ ਬੱਚਾ ਨਾ, ਇਕੱਲੇ ਬੱਚੇ ਦੀ ਸਾਈਕੀ ਜਿਹੜੀ ਹੈ ਨਾ ਉਹ ਡਿਵੈਲਪ ਕਰਨੀ ਵੀ ਬੜੀ ਔਖੀ ਆ। ਪਰ ਸਦਕੇ ਆ ਮੈਡਮ ਦਾ ਵੀ ਅਤੇ ਸਦਕੇ ਪ੍ਰਸ਼ਾਸਨ ਦਾ ਵੀ ਆ, ਜਿਨ੍ਹਾਂ ਨੇ ਵਾਕਈ ਸੋਹਣਾ ਕੰਮ ਕਰਦੇ ਆ, ਕਿਉਂਕਿ ਇਕੱਲੇ ਬੱਚੇ ਨੂੰ ਲੈ ਕੇ ਨਾ ਅਸੀਂ ਕਈ ਵਾਰੀ ਕਹਿੰਦੇ ਛੱਡੋ ਯਾਰ, ਕਿਤੇ ਹੋਰ ਟਰਾਂਸਫਰ ਕਰ ਦਿੰਦੇ ਹਾਂ। ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਪ੍ਰਸ਼ਾਸਨ ਦੀ ਜਾਂ ਹਾਲੇ ਵੀ ਕਿਤੇ ਨਾ ਕਿਤੇ ਕਮੀ ਆ ਸਾਡੇ ਸਿਸਟਮ ਦੀ, ਕਿ ਬੜੇ ਲੋਕਾਂ ਦਾ ਸਰਕਾਰੀ ਸਕੂਲਾਂ 'ਚ ਯਕੀਨ ਨਹੀਂ ਹੈਗਾ। ਉਹ ਯਕੀਨ ਤਾਂ ਸਾਨੂੰ ਹੀ ਜਗਾਉਣਾ ਪੈਣਾ।